ਤੇ ਉਹਨਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਆਗੂ
ਅੱਜ ਜੋ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਤੁਸੀਂ ਸਦਭਾਵਨਾ ਸੇਵਾ ਸੁਸਾਇਟੀ ਵੱਲੋਂ ਮਨਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ੍ਰੀ ਗੁਰਪੁਰਬ ਦੇ 556ਵੇਂ ਗੁਰੂ ਪੁਰਬ ਦੇ ਦਿਹਾੜੇ ਤੇ ਮੇਰੇ ਵੱਲੋਂ, ਸਾਰੀ ਸੁਸਾਇਟੀ ਵੱਲੋਂ, ਦੇਸ਼ ਹੀ ਨਹੀਂ ਪੂਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਸਾਡੇ ਲੋਕ ਵਸਦੇ ਨੇ, ਉਹਨਾਂ ਸਾਰਿਆਂ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਮੁਬਾਰਕਬਾਦ। ਤੇ ਮੇਰੀ ਤਾਂ ਇੰਨੀ ਕੁ ਬੇਨਤੀ ਹੈ ਲੋਕਾਂ ਨੂੰ ਕਿ ਜੋ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦਾ ਫਲਸਫਾ ਸੀ, ਇਨਸਾਨੀਅਤ ਦੀ ਸੇਵਾ ਜਿਹੜੀ ਉਹਨਾਂ ਨੇ ਸਿਖਾਈ ਸੀ, ਤਾਂ ਮੇਰੀ ਤਾਂ ਇੰਨੀ ਕੁ ਬੇਨਤੀ ਹੈ ਕਿ ਜਿਹੜਾ ਇਨਸਾਨੀਅਤ ਦੀ ਸੇਵਾ ਉਹਨਾਂ ਨੇ ਆਪਾਂ ਨੂੰ ਪਾਠ ਪੜ੍ਹਾਇਆ ਸੀ, ਸਾਨੂੰ ਸਾਰਿਆਂ ਨੂੰ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਚੱਲਣਾ ਚਾਹੀਦਾ ਹੈ। ਕਿਉਂਕਿ ਅੱਜ ਦੇਖੋ, ਸਾਡਾ ਜਿਹੜਾ ਪੰਜਾਬ ਹੈ, ਉਹ ਤੁਸੀਂ ਦੁਨੀਆ ਦੇ ਕਿਸੇ ਕੋਨੇ 'ਚ ਵੀ ਕੋਈ ਆਫਤ ਆਉਂਦੀ ਹੈ ਤਾਂ ਤੁਸੀਂ ਦੇਖ ਸਕਦੇ ਹੋ ਕਿ ਉੱਥੇ ਸਭ ਤੋਂ ਮੂਹਰੇ ਪੰਜਾਬੀ ਹੁੰਦਾ। ਉਹਦੀ ਵਜ੍ਹਾ ਕੀ ਹੈ? ਕਿਉਂਕਿ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਜਿਹੜੇ ਰਾਹ ਦਿਖਾਏ ਸੀ ਸਾਨੂੰ, ਸਾਡੇ ਜਿੰਨੇ ਵੀ ਲੋਕ ਨੇ ਉਹ ਰਾਹ ਤੇ, ਕਿਉਂਕਿ ਉਹਨਾਂ ਨੇ ਕਿਸੇ ਧਰਮ, ਕਿਸੇ ਮਜ਼ਹਬ ਬਾਰੇ ਨਹੀਂ ਸੀ ਕਦੇ ਵੀ ਕਿਹਾ, ਉਹਨਾਂ ਨੇ ਇਨਸਾਨੀਅਤ ਬਾਰੇ ਕਿਹਾ ਸੀ ਵੀ ਇਨਸਾਨੀਅਤ ਦੀ ਸੇਵਾ ਹੀ ਸਭ ਤੋਂ ਵੱਡਾ ਧਰਮ ਹੈ, ਸਭ ਤੋਂ ਵੱਡਾ ਮਜ਼ਹਬ ਹੈ। ਔਰ ਜਿਹੜੇ ਲੋਕ ਭਰਮ ਭੁਲੇਖਿਆਂ 'ਚ, ਵਹਿਮਾਂ ਭਰਮਾਂ 'ਚ ਪਾਉਂਦੇ ਸੀ, ਤੇ ਉਹਨਾਂ ਨੂੰ ਉਹਦੇ ਤੋਂ ਕੱਢਣ ਲਈ ਉਹਨਾਂ ਨੇ ਮਤਲਬ ਕਈ ਜਗ੍ਹਾ ਤੇ ਜਾ ਕੇ ਗੁਰੂ ਨਾਨਕ ਸਾਹਿਬ ਨੇ ਉੱਥੇ ਸਮਾਂ ਵੀ ਕੱਢਿਆ ਵੀ ਤਾਂ ਕਿ ਇਹਨਾਂ ਲੋਕਾਂ ਨੂੰ ਪਤਾ ਲੱਗੇ ਵੀ ਸੱਚ ਕੀ ਹੈ। ਉਹਨਾਂ ਦਾ ਕੰਮ ਹੈ ਸੱਚ ਨਾਲ ਜੋੜਨਾ।
ਅੱਜ ਦੀ ਯੂਥ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਇਸ ਗੁਰਪੁਰਬ?
ਦੇਖੋ, ਸਾਰੇ ਹੀ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਮੇਰੀ ਤਾਂ ਇਹੀ ਬੇਨਤੀ ਹੈ, ਇੱਕ ਤਾਂ ਜਿਵੇਂ ਪਹਿਲਾਂ ਅੱਜ ਤੋਂ 200 ਸਾਲ ਪਹਿਲਾਂ, 300, 400 ਸਾਲ ਪਹਿਲਾਂ ਜਿਵੇਂ ਦੀਆਂ ਸਾਂਝਾਂ ਸੀ, ਕਿਸੇ ਵੀ ਧਰਮ ਦਾ ਤਿਉਹਾਰ ਹੁੰਦਾ ਸੀ, ਸਾਰੇ ਮਿਲ ਕੇ ਮਨਾਉਂਦੇ ਸੀ। ਪਹਿਲੀ ਗੱਲ ਤਾਂ ਇਹ ਹੈ, ਸਾਨੂੰ ਸਾਰਿਆਂ ਨੂੰ ਓਲੇ ਪੂਰਨਿਆਂ ਤੇ ਚੱਲਣ ਦੀ ਲੋੜ ਹੈ ਵੀ ਆਪਾਂ ਇੱਕ ਦੂਜੇ ਦੇ ਵਾਰ ਤਿਉਹਾਰ ਤੇ ਸਾਰੇ ਮਿਲ ਜੁਲ ਕੇ, ਰਲ ਮਿਲ ਕੇ, ਪਿਆਰ ਤੇ ਭਾਵਨਾ ਦੇ ਨਾਲ ਇੱਕ ਦੂਜੇ ਨਾਲ ਵਾਰ ਤਿਉਹਾਰ ਸਾਂਝਾ ਕਰੀਏ। ਔਰ ਦੂਜਾ ਜਿਹੜਾ ਸਾਡੇ ਪੰਜਾਬ ਦੇ ਵਿੱਚ ਵੀ ਕਈ ਲੋਕਾਂ ਦੇ ਹੁਣ ਆ ਜਾਤ ਪਾਤ ਵਾਲਾ ਕੀੜਾ ਤੁਰਨ ਲੱਗ ਗਿਆ ਹੈ, ਤਾਂ ਮੇਰੀ ਬੇਨਤੀ ਹੈ ਉਹਨਾਂ ਲੋਕਾਂ ਨੂੰ ਵੀ ਸਾਡਾ ਜਿਹੜਾ ਪੰਜਾਬ ਹੈ, ਇਹ ਕਿਸ ਕਰਕੇ ਮਸ਼ਹੂਰ ਹੈ? ਉਹ ਭਾਈਚਾਰੇ ਕਰਕੇ ਹੀ ਮਸ਼ਹੂਰ ਹੈ। ਤਾਂ ਉਹਨਾਂ ਲੋਕਾਂ ਨੂੰ ਮੇਰੀ ਬੇਨਤੀ ਹੈ ਵੀ ਜਿਹੜੀ ਆਪਸੀਆਂ ਸਾਂਝਾਂ ਉਹਨਾਂ ਨਾ ਖਰਾਬ ਕੀਤੀਆਂ ਜਾਣ।
ਕਿਉਂਕਿ ਜੇਕਰ ਆਪਾਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਫਲਸਫੇ ਨੂੰ ਮੰਨਣ ਵਾਲੇ ਲੋਕ ਹਾਂ, ਤਾਂ ਮੈਂ ਸਮਝਦਾ ਵੀ ਐਸੀ ਨੌਬਤ ਨਹੀਂ ਆਊਗੀ, ਕਿਉਂਕਿ ਉਹਨਾਂ ਨੇ ਹਮੇਸ਼ਾ ਹੀ ਇਨਸਾਨੀਅਤ ਦਾ ਪਾਠ ਲੋਕਾਂ ਨੂੰ ਪੜ੍ਹਾਇਆ, ਇਨਸਾਨੀਅਤ ਦੀ ਸੇਵਾ ਦੱਸੀ ਹੈ। ਤਾਂ ਤੁਸੀਂ ਹੁਣ ਵੀ ਦੇਖ ਰਹੇ ਹੋ, ਇੱਥੇ ਕੋਈ ਕਿਸੇ ਇੱਕ ਧਰਮ ਮਜ਼ਹਬ ਦਾ ਬੰਦਾ ਨਹੀਂ ਹੈ ਵੀ ਸਿਰਫ ਪੰਜਾਬੀ ਹੀ ਨੇ ਉਰੇ। ਸਾਰੇ ਕਮਿਊਨਿਟੀਆਂ ਦੇ ਲੋਕ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੂੰ ਮੰਨਦੇ ਨੇ ਤੇ ਬੜਾ ਅੱਛਾ ਲੱਗਦਾ ਹੈ ਜਦੋਂ ਆਪਾਂ ਇਹੋ ਜਿਹੇ ਕਿਸੇ ਮਤਲਬ ਪਰਬ ਤੇ ਇਕੱਠੇ ਹੁੰਦੇ ਆ, ਸਾਰੇ ਮਿਲ ਜੁਲ ਕੇ ਤਿਉਹਾਰ ਸਾਂਝੇ ਕਰਦੇ ਆ। ਤਾਂ ਮੇਰੀ ਇੰਨੀ ਕੁ ਬੇਨਤੀ ਹੈ, ਸਾਰੇ ਆਪਾਂ ਆਉਣ ਵਾਲੇ ਵਾਰ ਤਿਉਹਾਰ ਵੀ ਇਕੱਠੇ ਮਿਲ ਕੇ ਸਾਂਝੇ ਕਰੀਏ। ਧੰਨਵਾਦ।
ਗੌਰਵ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਗੁਰਪੁਰਬ ਮੌਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀ ਪਹਿਲਾਂ ਤਾਂ ਸੰਗਤਾਂ ਨੂੰ ਬਹੁਤ-ਬਹੁਤ ਵਧਾਈਆਂ ਹੋਣ ਸਾਰਿਆਂ ਨੂੰ। ਅਤੇ ਇਹ ਅਸੀਂ 2009 ਤੋਂ ਲੈ ਕੇ ਅੱਜ ਸਾਨੂੰ ਟਿਲ 16 ਸਾਲ ਹੋ ਗਏ। ਇਹ 16ਵਾਂ ਸਾਲ ਆ ਸਾਡਾ, ਜੋ ਅਸੀਂ 16 ਸਾਲ ਤੋਂ ਇਹ ਕੇਕ ਕੱਟ ਰਹੇ ਹਾਂ। ਅਤੇ ਮੈਂ ਇਹੀ ਬੇਨਤੀ ਕਰਾਂਗਾ ਵੀ ਜਿਹੜੇ ਵੀ ਇੱਥੇ ਦੀ ਸਾਡੀ ਸੰਗਤ ਹੈ ਜਾਂ ਹੋਰ ਜਿਹੜੇ ਭਰਾ ਨੇ, ਸਾਰੇ ਆਪਾਂ ਰਲ ਮਿਲ ਕੇ ਹੋਰ ਉਤਸ਼ਾਹ ਨਾਲ ਮਨਾਈਏ ਅਤੇ ਅਗਲੇ ਸਾਲ ਗੁਰੂ ਸਾਹਿਬ ਕਿਰਪਾ ਕਰਨ ਵੀ ਅਸੀਂ ਇਸ ਤੋਂ ਵੀ ਵੱਧ ਚੜ੍ਹ ਕੇ ਅਸੀਂ ਸੇਵਾ ਕਰਨ ਦਾ ਸਾਨੂੰ ਮੌਕਾ ਦੇਣ। ਇਹੀ ਮੈਂ ਬੇਨਤੀ ਕਰਾਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।